ਜਿਹੜੀ ਚੀਜ਼ ਨਹੀਂ ਖਰਾਬ ਹੁੰਦੀ, ਰੱਖੋ ਆਪਣੇ ਘਰ। ਟਾਰਚ ਵੀ ਹੋਣੀ ਚਾਹੀਦੀ ਹੈ, ਅਚਾਰ ਰੱਖੋ। ਜੇ ਸਬਜ਼ੀ ਦਾਲ ਨਾ ਮਿਲੀ, ਅਚਾਰ ਨਾਲ ਹੀ ਬੰਦਾ ਖਾ ਲੈਂਦਾ। 2 ਸਾਲ ਹੋ ਗਏ ਕਹਿੰਦਿਆਂ ਨੂੰ ਵੀ 6-6 ਮਹੀਨੇ ਦਾ ਰਾਸ਼ਨ ਜ਼ਰੂਰ ਪਾ ਲਓ ਭਾਈ। ਰਾਸ਼ਨ ਖਾਣ ਵਾਸਤੇ ਹੈ ਹੀ ਨਹੀਂ। ਜਿਨ੍ਹਾਂ ਨੇ 6 ਮਹੀਨੇ ਦਾ ਪਾਇਆ, ਉਹ ਮੌਜਾਂ ਲੈਣਗੇ। ਬਾਕੀ ਹੁਣ ਦੇਖਦੇ ਆਸੇ-ਪਾਸੇ ਨੂੰ ਵੀ ਕੀ ਬਣ ਗਿਆ। ਮਹਾਂਪੁਰਖ ਵੱਡੇ ਕਿਹਾ ਕਰਦੇ ਸੀ, ਕਹਿੰਦੇ 70 ਫੁੱਟ ਪਾਣੀ ਆਉਣਾ। ਹੁਣ ਤੁਸੀਂ ਸੋਚ ਲਓ ਵੀ 70 ਫੁੱਟ ਕਿੰਨਾ ਹੁੰਦਾ। ਤੁਹਾਨੂੰ ਡਰਾ ਨਹੀਂ ਰਹੇ, ਮੈਂ ਤੁਹਾਨੂੰ ਕਹਿ ਰਿਹਾ ਵੀ ਨਾਮ ਜਪ ਲਓ, ਫਿਰ ਸਮਾਂ ਨਹੀਂ ਮਿਲਣਾ। ਆਹ ਜਿਹੜਾ ਨਾਮ ਹੈ ਨਾ ਤੁਹਾਡਾ, ਜੇ ਹੁਣ ਤੁਸੀਂ ਨਾਮ ਜਪੋਗੇ, ਜਿਹੜਾ ਤੁਹਾਡਾ ਪ੍ਰਕਾਸ਼ ਹੈ, ਤੁਹਾਡੇ ਪ੍ਰਕਾਸ਼ ਨੇ ਤੁਹਾਨੂੰ ਬਚਾਉਣਾ। ਜਿੱਥੇ ਜਿੱਥੇ ਪ੍ਰਕਾਸ਼ ਹੋਏਗਾ, ਜਿੱਥੇ ਮਹਾਰਾਜ ਦਾ ਸੇਵਾਦਾਰ ਕੋਈ ਵੀ ਬੈਠਾ ਹੋਏਗਾ, ਜੇ ਤੁਸੀਂ ਨਾਮ ਜਪਦੇ ਹੋ, ਤੁਹਾਡੇ ਕਰਕੇ ਪਿੰਡ ਦਾ ਬਚਾਅ ਹੋ ਜਾਣਾ। ਜੇ ਤੁਸੀਂ ਨਾਮ ਜਪਦੇ ਹੋ, ਮੂਲ ਮੰਤਰ ਸਾਹਿਬ ਕਰਦੇ ਹੋ, ਜਿਹੜੇ ਪਿੰਡ 'ਚ ਤੁਸੀਂ ਰਹਿੰਦੇ ਹੋ, ਉਹ ਪੂਰੇ ਦਾ ਬਚਾਅ ਹੋ ਜਾਣਾ ਉਹਦੇ।